ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਚੱਲੇ ਆਪਾਂ ਗਊਸ਼ਾਲਾ। ਗਊਸ਼ਾਲਾ ਤੁਹਾਨੂੰ ਪਤਾ ਬਰਸੀ ਹੁੰਦੀ ਹੈ ਨਾ ਹਰ ਸਾਲ, ਤੁਹਾਨੂੰ ਪਤਾ ਜਾਂਦੇ ਹੀ ਆਪਾਂ, ਵਲੌਗ ਵੀ ਪਾਉਣੇ ਆ।
ਲਓ ਜੀ, ਆ ਸਾਰੇ ਜਾਣੇ ਦੱਸਿਓ ਕੌਣ ਕੌਣ ਲਵਾਉਂਦਾ ਹੁੰਦਾ ਸੀ। ਮੈਂ ਤਾਂ ਬਹੁਤ ਲਵਾਏ ਆ ਜੀ। ਰੈਡੀ ਹੋ ਗਿਆ ਤੇ ਆਪਾਂ ਚੱਲੇ ਗਊਸ਼ਾਲਾ। ਇੱਕ ਮਿੰਟ ਜੀ, ਮੈਨੂੰ ਲੰਘ ਲੈਣ ਦੋ ਮੂੰਹ ਦੀ, ਹੋਰ ਗੱਡੀ ਭਜਾ ਦੇਣ। ਗਊਸ਼ਾਲਾ ਜਾਣ ਲਈ ਰੈਡੀ ਸ਼ੈਡੀ ਹੋ ਗਿਆ। ਚੁੰਦੂ ਸਾਡਾ ਰੋਈ ਜਾਂਦਾ, ਰਬਾਬ। ਚਲੋ ਚਲੋ ਚਲੋ, ਉਹ ਚਲੋ ਗੱਡੀ, ਪਾਪਾ ਜੀ ਨੂੰ ਵੀ ਬਿਠਾ ਲਓ ਵਿੱਚ। ਬਾਰੀ ਥੱਲੇ ਕਰਕੇ ਬਾਹਰ ਕਢਾ ਗੱਡੀ। ਇਹ ਸ਼ੀਸ਼ੇ ਨਹੀਂ ਲਾਉਂਦੇ ਥੱਲੇ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਚੱਲੇ ਆਪਾਂ ਗਊਸ਼ਾਲਾ। ਗਊਸ਼ਾਲਾ ਤੁਹਾਨੂੰ ਪਤਾ ਬਰਸੀ ਹੁੰਦੀ ਹੈ ਨਾ ਹਰ ਸਾਲ, ਤੁਹਾਨੂੰ ਪਤਾ ਜਾਂਦੇ ਹੀ ਆਪਾਂ, ਵਲੌਗ ਵੀ ਪਾਉਣੇ ਆ। ਔਰ ਰਬਾਬ ਵੀ ਪਿੱਛੇ ਬੈਠੀ ਆ, ਕਮਲ ਬੈਠੀ ਆ, ਬਾਪੂ ਝਾਕਦਾ ਨਹੀਂ ਆਸੇ ਪਾਸੇ। ਬਾਪੂ ਜੀ।
ਲੈ ਚੱਲੇ ਗਊਸ਼ਾਲਾ, ਚੱਲੇ ਗਊਸ਼ਾਲਾ।
ਹਾਂ ਚੱਲੇ ਆ। ਬੈਠਾ ਸ਼ਰਾਰਤੀ ਪਿੰਦਰ, ਗੱਡੀ ਭਜਾ ਕੇ ਲੈ ਚੱਲੇ, ਮਾਂ ਫੜਿਆ ਉਹਨੂੰ।
ਬੰਦ ਕਰ ਦੋ।
ਆਪਣੀ ਤਿਆਰੀ ਆ, ਚੱਲੇ ਆ ਹੁਣ। ਗੱਡੀ ਗੁੱਡੀ ਤਿਆਰ ਕਰਕੇ ਤੁਰ ਪਏ ਆ। ਇਹਨਾਂ ਦੀ ਸੈਟਿੰਗ ਹੀ ਨਹੀਂ ਹੁੰਦੀ ਪਈ ਹਜੇ। ਗਾਣੇ ਚੱਲਣੇ ਆ ਫਲਾਈ ਕਰਕੇ।
ਚਲੋ ਚਲੋ ਚਲੋ।
ਚਲੋ ਵੀ ਚੱਲੀਏ, ਚਲੋ ਜੀ। ਹਾਂਜੀ, ਆਪਾਂ ਪਹੁੰਚ ਗਏ ਸੀ ਬਰਸੀ ਤੇ। ਤੇ ਦੇਖੋ ਆਪਣੀ ਗੱਡੀ ਕਰਤੀ ਆਪਾਂ ਪਾਰਕ, ਪਾਰਕਿੰਗ ਵਿੱਚ ਲਾਤੀ ਆ। ਸੋਹਣੀ ਲੱਗਦੀ ਗੱਡੀ ਖੜੀ ਆਪਣੀ, ਹਨਾ। ਚਲੋ ਹੁਣ ਅੱਗੇ ਵਧਦੇ ਆ ਫਿਰ। ਲਓ ਵੀ ਆ ਹੋ ਗਿਆ ਮੇਲਾ ਸ਼ੁਰੂ। ਚੱਲ ਵੀ ਚੱਲ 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 ਹਰਦੀਪ ਸਿੰਘ।
ਦੂਜੀ ਸਾਈਡ ਚੰਡੋਲ ਵੀ ਹੋ ਗਿਆ ਸ਼ੁਰੂ।
ਚੰਡੋਲ ਵੀ ਬਣ ਗਿਆ, ਹਾਂ।
ਤੁਸੀਂ ਕਨਫਿਊਜ਼ ਸੀ ਨਾ ਸਾਰੇ।
ਚੰਡੋਲ ਬਣਾਈ ਇਹ ਚੀਜ਼ ਦਾ ਹੈਗਾ ਹੀ ਥੋੜਾ ਜਿਹਾ। ਭੈਣ ਹੁਣੀ ਜਾਂਦੇ ਪਏ ਅੱਗੇ ਅੱਗੇ, ਕਮਲ ਭੈਣ, ਅਰਪਿਤ, ਮਾਹੀ,
ਰਬਾਬ।
ਰਬਾਬ ਸੋਹਣਾ ਪੁੱਤ।
ਤੇ ਬਾਪੂ ਸ਼੍ਰੀ ਉਸ ਤੋਂ ਵੀ ਅੱਗੇ।
ਪਾਪਾ ਸ਼੍ਰੀ ਤਾਂ ਨੇੜੇ ਨਹੀਂ ਖੜਦੇ ਸੀ, ਪਾਪਾ ਸ਼੍ਰੀ ਤਾਂ ਬਹੁਤ ਅੱਗੇ ਸੀ। ਆ ਸਾਰਾ ਮੇਲੇ ਤੇ ਲੱਗੀਆਂ ਹੋਈਆਂ ਸਾਰੀਆਂ ਸਟਾਲਾਂ ਦੇਖੋ, ਸਾਰਾ ਤੁਹਾਨੂੰ ਹੌਲੀ ਹੌਲੀ ਦਿਖਾਉਣੇ ਆਪਾਂ। ਆ ਟੈਡੀ ਬੀਅਰ ਵਾਲੇ ਆ ਗਏ, ਆ ਗੱਡੀਆਂ ਗੁੱਡੀਆਂ ਵਾਲੇ ਆ ਗਏ, ਆ ਮਾਤਾ ਲਾਉਂਦੀ ਆ ਛਾਪੇ, ਤੁਹਾਨੂੰ ਇਹ ਬਾਅਦ ਚ ਦਿਖਾਵਾਂਗੇ ਆਪਾਂ, ਕੋਈ ਨਹੀਂ ਫਿਕਰ ਨਾ ਕਰੋ। ਆਪਾਂ ਬੱਚਿਆਂ ਦੇ ਛਾਪੇ ਲਵਾ ਕੇ ਲਿਆਣੇ ਆ, ਸਾਰਿਆਂ ਨੂੰ ਯਾਦ ਹੀ ਹੋਣਗੇ ਇਹ ਛਾਪੇ, ਨਿੱਕੇ ਹੁੰਦੇ ਸਾਰੇ ਦੇਖਦੇ ਸੀ। ਆ ਸਾਰਾ ਸੇਲਾਂ ਦਾ ਰੇਟ ਲਿਖਿਆ ਹੋਇਆ, ਆ ਚੈਨੀਆਂ, ਗਾਨੀਆਂ, ਕੜੇ, ਛੋਟੀ ਛੋਟੀ ਵੱਡੀ ਵੱਡੀ ਚੀਜ਼, ਸਾਰੀਆਂ ਚੀਜ਼ਾਂ ਦੇ।
ਇਹ ਤਾਂ ਸੇਲਾਂ ਵਾਲੇ ਤਾਂ ਮੁੱਲ ਵਿਕਦੇ ਆ, ਹਨਾ?
ਹਾਂ, ਸਾਰੀਆਂ ਚੀਜ਼ਾਂ, ਹਾਂ। ਆਹ ਰੁਮਾਲ ਵਾਲੀ ਆ ਗਈ ਸਟਾਲ, ਇੱਥੇ ਸਾਰੇ ਰੁਮਾਲ ਮਿਲਣਗੇ ਤੁਹਾਨੂੰ। ਆ ਸਾਰਾ ਜਿਊਲਰੀ ਵਾਲਾ ਸਮਾਨ ਆ ਗਿਆ। ਇਹ ਤਾਂ ਕਮਲ ਦੇ ਕੰਮ ਦਾ ਹੀ ਸੀ, ਹੈਂ ਕਮਲ?
ਨਹੀਂ, ਹੁਣ ਮੇਰੀ ਆਪਦੀ ਦੁਕਾਨ ਪੈ ਗਈ ਆ।
ਐ ਹੈ, ਆ ਬੈਗ ਬੂਗ ਰੱਖੇ ਸਾਰੇ ਲੇਡੀਜ਼ ਵਗੈਰਾ, ਸਾਰੇ ਬੈਗ ਆ ਸਮਾਨ ਪਾਉਣ ਵਾਲੇ ਸਾਰੇ ਜਿੰਨੇ ਵੀ। ਉਹ ਪਾਪਾ ਜੀ ਜਾਂਦੇ ਆ, ਇਕੱਲੇ ਹੀ ਜਾਂਦੇ ਆ, ਝਾਕਦੇ ਵੀ ਨਹੀਂ, ਪਿੱਛੇ ਨਹੀਂ ਭੋਗੇ ਦੇਖਦੇ।
ਆ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ, ਰੁਮਾਲ, ਬੈਗ, ਉਹ ਖਿਡੌਣਿਆਂ ਦੀਆਂ ਸਟਾਲਾਂ ਆ ਗਈਆਂ। ਆਈਸਕ੍ਰੀਮ ਵਾਲੇ ਆ ਗਏ, ਆਈਸਕ੍ਰੀਮ ਵਾਲੇ ਆ ਗਏ।
ਤੁਸੀਂ ਕਿਹੜਾ ਸਾਨੂੰ ਖਵਾਈ ਆ?
ਖਾਧੀ ਆ, ਵੀਡੀਓ ਬਣਾਈ ਹੋਈ ਤਾਂ ਉਹ ਵੀ ਆ ਜੂਗੀ ਵਿੱਚ ਕਮਲਜੀਤ। ਐਂ ਕਿਵੇਂ ਹੋ ਸਕਦਾ ਤੁਸੀਂ ਸਾਰੇ ਮੇਲੇ ਤੇ ਜਾਓ ਜਵਾਕਾਂ ਸਣੇ ਤੇ ਕੁਛ ਖਾਓ ਨਾ ਹੈ। ਆਹ ਖਿਡੌਣੇ ਆ ਗਏ ਸਾਰੇ ਨਿੱਕੇ ਨਿੱਕੇ ਬੱਚਿਆਂ ਵਾਲੇ। ਆਪਣੀ ਰਬਾਬ ਲਈ ਕੁਛ ਨਹੀਂ ਲਿੱਤਾ ਕਿਉਂਕਿ ਇਹ ਇੰਨੀ ਖੇਡਣ ਵਾਲੀ ਹੈ ਨਹੀਂ ਆਪਣੀ ਰਬਾਬ। ਜੋ ਥੋੜੀ ਸਿਆਣੀ ਹੋਗੀ ਫਿਰ ਲੈ ਕੇ ਆਵਾਂਗੇ।
ਉਂਝ ਤਾਂ ਖੇਡਦੇ ਪਰ ਇਹਨੂੰ ਹਲੇ ਪਤਾ ਨਹੀਂ ਹੈ ਇੰਨਾ।
ਹਾਂ, ਆ ਸਾਰੇ ਰਿੰਗ ਰੁੰਗ ਵਗੈਰਾ, ਚੈਨੀਆਂ ਵਗੈਰਾ ਵਾਲੀ ਆ ਗਈ ਸਟਾਲ। ਆ ਵੀ ਸਾਰੇ ਖਿਡੌਣੇ ਵਾਲੀ ਆ ਗਈ, ਬੱਚਿਆਂ ਵਾਲੇ ਖਿਡੌਣੇ ਸਾਰੇ। ਉਹ ਮਾਤਾ ਵਿਚਾਰੀ ਬੈਗ ਵੇਚੀ ਜਾਂਦੀ, ਸਾਹਮਣੇ ਬੈਠੀ ਆ, ਮਿਹਨਤ ਕਰਦੀ ਆ। ਨਾਲ ਬਜ਼ੁਰਗ ਬੈਠੇ ਆ ਉਹਨਾਂ ਦੇ।
ਪੱਖੀ ਵੀ ਚੱਲਦੇ ਆ।
ਪੱਖੀ ਚੱਲੀ ਜਾਂਦੇ ਆ। ਲਓ ਵੀ ਆਪਾਂ ਹੁਣ ਐਂਟਰੀ ਕਰਨ ਵਾਲੇ ਆ, ਐਂਟਰੀ ਬਸ ਪਹੁੰਚਣ ਵਾਲੇ ਆ ਆਪਾਂ ਬਸ। ਚਲੋ ਵੀ ਚਲੋ ਸ਼ੇਰੋ।
ਲਓ ਜੀ ਪਹੁੰਚ ਗਿਆ ਆਪਾਂ, ਮੈਂ ਐਦਾਂ ਕਿਹਾ ਸੀ।
ਚਲੋ ਵੀ ਚਲੋ, ਐਂਟਰੀ ਕਰਨੀ। ਭੀੜ ਬਹੁਤ ਜ਼ਿਆਦਾ ਸੀ, ਹੱਦੋਂ ਵੱਧ ਕੇ ਭੀੜ ਸੀ। ਪਹਿਲਾ ਦਿਨ ਸੀ ਅੱਜ ਬਰਸੀ ਦਾ, ਬਰਸੀ ਦਾ ਪਹਿਲਾ ਦਿਨ ਸੀ, ਭੀੜ ਪੂਰੀ ਰੱਜ ਗਈ ਸੀ।
ਗਰਮੀ ਬਹੁਤ ਜ਼ਿਆਦਾ ਸੀ।
ਚੱਲੀ ਇੰਨੇ ਬਗਾਂ ਦੀਆਂ। ਤੁਸੀਂ ਆਪ ਦੇਖੋ, ਹਾਂ ਤੁਸੀਂ ਆਪ ਦੇਖੋ ਕਿੰਨਾ ਵਧੀਆ ਮੇਲਾ ਲੱਗਿਆ ਹੋਇਆ।
ਵਾਟਰ ਕੂਲਰ ਬਹੁਤ ਮਾਰੀ ਜਾਂਦਾ। ਸਾਰੇ ਸਾਈਕਲ ਸੁਈਕਲ ਦੇਖੋ ਹਨਾ, ਕਿੰਨਾ ਬਹੁਤ ਜ਼ਿਆਦਾ ਰਸ਼ ਹੁੰਦਾ, ਇਕੱਠ ਬਹੁਤ ਜ਼ਿਆਦਾ ਹੁੰਦਾ ਏ।
ਪਹਿਲਾ ਦਿਨ ਸੀਗਾ ਅਜੇ ਨਾਲੇ।
ਆ ਬੇਰ ਆ ਜੀ, ਬੇਰ ਵਾਓ ਜੀ ਕਰਿਆ ਖਾਣ ਨੂੰ। ਤੇ ਇੱਧਰ ਦੂਜੇ ਸਾਈਕਲ ਦੇਖੋ, ਇੱਧਰ ਦੂਜੇ ਪਾਸੇ ਨਹਿਰ ਆ ਜਾਂਦੀ ਆ। ਆ ਦੇਖੋ ਸਾਰਾ ਬਹੁਤ ਵਧੀਆ ਜਗ੍ਹਾ ਹੈ।
ਇਹ ਸਾਰੀ ਪਾਰਕਿੰਗ ਭਰੀ ਪਈ ਹੈ ਸਾਈਕਲ ਨਾਲ ਸਾਰੀ ਪਾਰਕਿੰਗ।
ਹਾਂ, ਇੱਧਰ ਫੇਰ ਬੇਰ ਆ ਗਏ, ਪੱਖੇ ਆ ਗਏ ਨਿੱਕੇ ਨਿੱਕੇ, ਗੁਬਾਰੇ ਆ ਗਏ। ਚਲੋ ਜੀ ਹੁਣ ਆਪਾਂ ਬਸ ਐਂਟਰੀ ਕਰਨ ਲੱਗੇ ਆ, ਮੱਥਾ ਟੇਕਣ ਲੱਗੇ ਆ, ਬਸ ਟੇਕਣਾ।
ਪਹਿਲਾਂ ਜੋੜੇ ਜਮ੍ਹਾਂ ਕਰਵਾ ਦਈਏ, ਮੱਥਾ ਵੀ ਟੇਕਾਂਗੇ ਕਮਲਜੀਤ। ਜੋੜੇ ਜਮ੍ਹਾਂ ਕਰਵਾਈਏ, ਚਲੋ ਪਹਿਲਾਂ।
ਚਲੋ ਆਵਾਜ਼ ਨੂੰ। ਲਓ ਜੀ ਗਊਸ਼ਾਲਾ ਵਾ ਇੱਧਰ ਸਾਰੀਆਂ ਹਨਾ, ਗਾਵਾਂ ਹੈਗੀਆਂ ਨੇ।
ਇੱਧਰ ਕਰਾਉਣੇ ਆਪਾਂ ਜੋੜੇ ਜਮ੍ਹਾਂ। ਸਾਰੇ ਪਹੁੰਚ ਗਏ ਅੱਗੇ ਅੱਗੇ। ਚਲੋ ਵੀ ਚਲੋ, ਸ਼ਾਬਾਸ਼, ਵੱਧਦੇ ਜਾਓ ਵੱਧਦੇ ਜਾਓ।
ਅਰੇ ਬਾਬੀ ਕਹਿੰਦਾ ਵਾਧੇ ਜਾਓ।
ਹਰਪ੍ਰੀਤ ਤੂੰ ਹੀ ਚੱਕਣੀ ਆ ਪੁੱਤ, ਐ ਨਾ ਹੱਥ ਕਰ।
ਹਾਂ ਨਹੀਂ, ਇਹ ਤਾਂ ਕਹਿੰਦਾ ਸੀ, ਕਹਿੰਦਾ ਮੈਂ ਹੀ ਚੱਕੂੰਗਾ।
ਆ ਗਏ ਆ, ਸਾਰਿਆਂ ਨੇ ਜੋੜੇ ਲਾ ਲਿੱਤੇ ਆ ਤੇ ਆਪਾਂ ਬਸ ਜਮ੍ਹਾਂ ਕਰਵਾਉਣੇ ਆ। ਆ ਜਵਾਕ ਬਸ ਟੋਕਨ ਦਾ ਧਿਆਨ ਰੱਖਣਾ ਹੀ ਨਾ ਉਹ ਗਵਾ ਦੇਣ, ਬਾਅਦ ਚ ਮਿੰਨਤਾਂ ਕਰਨੀਆਂ ਪੈਣ।
ਸਹੀ ਗੱਲ ਆ।
ਰਬਾਬ ਆ ਗਈ ਆ ਮੇਰੇ ਹੱਥ 'ਚ, ਬਸ ਹੁਣ ਮੇਰੇ ਕੋਲ ਹੀ ਰਹਿਣੀ ਰਬਾਬ, ਛੇਤੀ ਨੀ ਮੈਂ ਭੇਜਦਾ ਆਸੇ ਪਾਸੇ। ਚਲੋ ਵੀ ਚਲੋ, ਫੁਰਤੀ ਮਾਰੋ ਫੁਰਤੀ ਮਾਰੋ, ਸ਼ਾਬਾਸ਼।
ਚੱਕੋ।
ਸਾਰਿਆਂ ਦੀ ਚੱਪਲਾਂ ਇਕੱਠੀਆਂ ਕਰ ਲਿੱਤੀਆਂ ਏ ਤੇ ਮਾਹੀ ਇੱਧਰ ਖੜੀ ਆ। ਮਾਹੀ ਤਾਂ ਬਸ ਉਹ ਕਾਕੇ ਦੀਦੀ ਆ ਗਈ ਇੱਧਰ। ਚਲੋ ਹੁਣ ਆਪਾਂ ਮੱਥਾ ਟੇਕਣ ਲੱਗੇ ਆ ਇੱਧਰ ਅੰਦਰ, ਹੁਣ ਆਪਾਂ ਐਂਟਰ ਕਰਾਂਗੇ। ਤੇ ਇੱਧਰ ਨਾਲ ਹੀ ਗਊ ਮਾਤਾ ਜੀ ਹੁੰਦੇ ਨੇ, ਗਊਸ਼ਾਲਾ ਹਨਾ। ਤੇ ਚਲੋ ਬਹੁਤ ਵਧੀਆ ਸਾਰਾ ਸਾਰਾ ਹਨਾ ਹੈਗਾ ਵਾ। ਤੇ ਇੱਧਰ ਲਓ ਜੀ ਲੰਗਰ ਹਾਲ ਆ ਗਿਆ ਏ। ਦੇਖੋ ਕਿੰਨਾ ਸੋਹਣਾ, ਮਤਲਬ ਦ੍ਰਿਸ਼ ਦੇਖੋ ਕਿੰਨਾ ਸੋਹਣਾ ਏ, ਬਾਬਾ ਜੀ ਦੀ ਜਗ੍ਹਾ ਕਿੰਨੀ ਸੋਹਣੀ ਜਗ੍ਹਾ ਤੇ ਆ। ਤੇ ਦੇਖੋ ਸਾਰਾ ਕਿੰਨਾ ਸੋਹਣਾ ਲੱਗਦਾ ਪਿਆ ਏ। ਇੱਧਰ ਮੈਂ ਆਉਂਦੀ ਸੀਗੀ, ਮੱਥਾ ਟੇਕ ਕੇ ਆਏ ਸੀਗੇ, ਹੁਣ ਲੰਗਰ ਹਾਲ 'ਚ ਚੱਲੇ ਸੀਗੇ।
ਲੰਗਰ ਹਾਲ ਬਹੁਤ ਖੁੱਲਾ ਵਾ, ਬਹੁਤ ਜ਼ਿਆਦਾ ਖੁੱਲਾ।
ਉਹ ਦੂਜੀ ਸਾਈਡ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਇੱਧਰ ਉੱਪਰ ਉਹ ਝਾੜੀਆਂ।
ਜਗ੍ਹਾ ਦੇਖੋ ਕਿੰਨੀ ਆ। ਹਾਂ, ਆ ਪਿੱਛੇ ਬਾਬਾ ਜੀ ਦੀ ਜਗ੍ਹਾ, ਇੱਥੇ ਮੱਥਾ ਟੇਕ ਕੇ ਆਏ ਸੀ।
ਤੇ ਇੱਧਰ ਬਾਬਾ ਜੀ ਇੱਥੇ ਮੱਥਾ ਟੇਕ ਕੇ ਆਏ ਸੀ ਇੱਧਰ। ਇੱਥੇ ਹੀ ਪਾਠ ਹੋਇਆ ਸ਼ੁਰੂ, ਇੱਥੇ ਪਾਠ ਖੁੱਲੇ ਪਏ ਆ ਨਾ।
ਹਾਂ, ਪਾਠ ਲੰਗਰ ਹਾਲ।
ਲਓ ਜੀ ਲੰਗਰ ਹਾਲ ਦੇ ਵਿੱਚ ਆ ਗਏ ਸੀਗੇ ਤੇ ਇੱਥੇ ਫਿਰ ਖਾਂਦੇ ਪਏ ਸੀਗੇ ਪ੍ਰਸ਼ਾਦਾ।
ਵੇ ਕਹਿੰਦੇ ਨਾ, ਕਹਿੰਦੇ ਚੱਕ ਦੇ ਉਵੇਂ ਬਣ ਜਾਂਦਾ।
ਹਰਦੀਪ ਨੇ ਤਾਂ ਇੱਕ ਹੀ ਰੋਟੀ, ਇੱਕ ਖਾਧੀ ਤੁਸੀਂ ਰੋਟੀ ਹਨਾ?
ਹੋਰ ਇੱਕ ਹੀ ਰੋਟੀ ਖਾਧੀ ਆ। ਸਾਰੇ ਬੈਠੇ ਮੇਰੇ ਨਾਲ, ਰਬਾਬ ਮੰਮਾ ਕੋਲੇ।
ਲਓ ਜੀ ਇੱਧਰ ਆਪਣਾ ਰਬਾਬ ਬਹੁਤ ਭੈੜਾ ਵਾ, ਨਿੱਕੂ ਜਿਹਾ, ਬਰਾਬਰ ਚੀਚੀ ਖਾਂਦਾ ਸੀ ਇਹ ਵੀ। ਲਓ ਜੀ ਹੁਣ ਲੰਗਰ ਹਾਲ ਦੇ ਵਿੱਚੋਂ ਆਪਾਂ ਬਾਹਰ ਆ ਗਏ ਆ। ਹੁਣ ਆਪਾਂ ਦੂਜੀ ਬਾਹਰ ਦੀ ਸਾਈਡ ਜਾਂਦੇ, ਥੋੜਾ ਟਾਈਮ ਬੈਠੇ ਸੀਗੇ ਉੱਥੇ ਤੇ ਉਸ ਤੋਂ ਬਾਅਦ ਇੱਧਰ ਆ ਗਏ ਸੀ। ਹੁਣ ਆਪਾਂ
ਚਾਹ ਪਕੌੜਿਆਂ ਦਾ, ਚਾਹ ਪੀਣੀ ਹੈ ਤੇ ਪਕੌੜੇ ਖਾਣੇ ਆ।
ਚਾਹ ਪਕੌੜੇ ਦੇ ਲੰਗਰ ਚ ਆ ਗਏ ਸੀਗੇ ਆਪਾਂ ਹੁਣ।
ਪਕੌੜੇ ਬਹੁਤ ਜ਼ਿਆਦਾ ਵਧੀਆ ਹੁੰਦੇ ਆ ਗਊਸ਼ਾਲਾ ਇੱਥੇ ਬਰਸੀ ਦੇ, ਜ਼ਿਆਦਾਤਰ ਅਸੀਂ ਪਕੌੜੇ ਹੀ ਖਾਂਦੇ ਹੁੰਦੇ ਆ। ਬਹੁਤ ਜ਼ਿਆਦਾ ਵਧੀਆ ਹੁੰਦੇ, ਚਾਹ ਬਹੁਤ ਸਵਾਦ ਹੁੰਦੀ ਆ। ਤੇ ਹੁਣ ਇੰਤਜ਼ਾਰ ਕਰੀ ਜਾਂਦੇ ਆ ਤਾਂ ਮੁੰਡਾ ਸਾਡਾ ਕਹਿੰਦਾ ਮੈਂ ਚਾਹ ਨਹੀਂ ਪੀਣੀ, ਪਕੌੜੇ ਹੀ ਖਾਣੇ ਆ।
ਆਰਤੀ ਤਾਂ ਤੇ ਪਕੌੜਿਆਂ ਵਾਲਿਆਂ ਨੂੰ ਅਸੀਂ ਆਵਾਜ਼ ਮਾਰ ਕੇ
ਫੇਰ ਪਕੌੜੇ ਲਿੱਤੇ ਸੀ। ਆ ਸਾਰੀ ਲਾਈਨ ਦੇਖੋ, ਭੀੜ ਕਿੰਨੀ ਆ ਇੱਧਰ ਵੀ। ਉੱਧਰ ਕੱਲਾ ਲੰਗਰ ਦੂਜੇ ਸੀ ਪ੍ਰਸ਼ਾਦੇ ਵਾਲਾ, ਇੱਧਰ ਪਕੌੜੇ ਤੇ ਚਾਹ ਵਾ।
ਹਾਂ, ਗਰਮੀ ਬਾਹਲੀ ਸੀਗੀ ਬਸ, ਹੋਰ ਨਹੀਂ ਸੀ ਕੁਛ ਵੀ।
ਭੀੜ ਦੋਨਾਂ ਪਾਸੇ ਇੰਨੀ ਆ। ਗਰਮੀ ਜ਼ਿਆਦਾ ਸੀ। ਹਾਂ, ਰਬਾਬ ਵਿਚਾਰੀ ਦੇਖੋ, ਰਬਾਬ ਦਾ ਮੂੰਹ ਹੀ ਉੱਡਿਆ ਪਿਆ ਵਿਚਾਰੀ ਦਾ।
ਲਓ ਜੀ ਹੁਣ ਆਪਾਂ ਮੇਲੇ ਇੱਧਰ ਪਹਿਲਾਂ ਆਪਾਂ ਜੋੜਾ ਘਰ ਆ ਗਏ ਸੀਗੇ, ਹੁਣ ਆਪਾਂ ਆਪਣੇ ਜੋੜੇ ਲਵਾਂਗੇ ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਮੇਲੇ ਵਿੱਚ ਜਾਵਾਂਗੇ। ਲਿੱਤਾ ਤਾਂ ਵੈਸੇ ਕੁਛ ਜ਼ਿਆਦਾ ਹੋਣਾ ਨਹੀਂ, ਲੈਣਾ ਨਹੀਂ ਮੈਨੂੰ ਲੱਗਦਾ ਆਪਾਂ।
ਹਾਂ, ਉਹ ਜਵਾਕਾਂ ਦੇ ਛਾਪੇ ਲਵਾਉਣੇ, ਉਹ ਜ਼ਰੂਰ ਦੇਖੋ। ਉਹ ਆਪਾਂ ਛਾਪੇ ਲਵਾਉਣੇ ਆ ਜਿਹੜੇ ਨਿੱਕੇ ਹੁੰਦੇ ਸਾਰਿਆਂ ਨੂੰ ਚਾਅ ਹੁੰਦਾ ਸੀ।
ਹਾਂ ਸਹੀ ਗੱਲ ਆ। ਮਾਹੀ ਮੈਡਮ ਆਪਣੀ ਐਨਕ ਲਾ ਕੇ ਖੜੀ ਆ। ਲਓ ਜੀ ਹੁਣ ਆਪਾਂ ਜੋੜੇ ਲੈ ਲਿੱਤੇ ਤੇ ਹੁਣ ਆਪਾਂ ਪਾਵਾਂਗੇ। ਪਾਪਾ ਜੀ ਨੇ ਸਾਰਿਆਂ ਦੇ ਕੋਲ ਆਪਦੇ ਆਪਦੇ ਚੱਕ ਲਏ, ਜਿਨ੍ਹਾਂ ਦੇ ਪਏ ਰਹਿ ਗਏ ਪਏ ਰਹਿ ਗਏ। ਰਬਾਬ ਤਾਰ ਹੁੰਦਾ ਸੀ, ਉਹਨੂੰ ਗਰਮੀ ਲੱਗਦੀ ਸੀ ਮੇਰੇ ਪੁੱਤ ਨੂੰ, ਨਿੱਕੇ ਜਿਹੇ ਨੂੰ ਆਏ।
ਲਓ ਜੀ, ਚੱਲੇ। ਆ ਚੱਕੋ ਜੀ, ਹੁਣ ਆ ਗਏ ਛਾਪਿਆਂ ਦੇ ਕੋਲੇ। ਕਿਹਨੂੰ ਕਿਹਨੂੰ ਯਾਦ ਆ? ਮੈਂ ਤਾਂ ਸੱਚੀ ਬਹੁਤ ਲਵਾਈ ਆ ਮਹਿੰਦੀ। ਵੈਸੇ ਮੈਂ ਇਹਨੂੰ ਮਹਿੰਦੀ ਕਹਿੰਦੀ ਆ। ਮੈਂ ਇੰਨੀ ਮਹਿੰਦੀ ਲਵਾਈ ਛੋਟੀ ਹੁੰਦੀ, ਜਦੋਂ ਮੇਲੇ ਤੇ ਜਾਣਾ ਤੇ ਮੈਂ ਲਵਾਉਣੀ ਹੀ ਲਵਾਉਣੀ ਹੁੰਦੀ ਸੀਗੀ। ਬਹੁਤ ਸ਼ੌਂਕ ਸੀ। ਸ਼ੌਂਕ ਤਾਂ ਸ਼ੌਂਕ, ਮੈਨੂੰ ਇਹਦੀ ਸਮੈਲ ਬਹੁਤ ਸੋਹਣੀ ਲੱਗਦੀ ਆ। ਮੈਨੂੰ ਇੰਨੀ ਸੋਹਣੀ ਲੱਗਦੀ ਨਾ ਇਹਦੀ ਖੁਸ਼ਬੂ ਸੱਚੀ ਬਹੁਤ ਜ਼ਿਆਦੇ। ਜਿਵੇਂ ਪਾਣੀ ਪਾਉਂਦੇ ਆ ਮਿੱਟੀ 'ਚ ਉਹ ਖੁਸ਼ਬੂ ਆਉਂਦੀ ਆ, ਉਵੇਂ ਇਹਦੀ ਮੈਨੂੰ ਸਮੈਲ ਸੋਹਣੀ ਲੱਗਦੀ ਆ। ਲਓ ਜੀ, ਮਾਹੀ ਨੇ, ਚੁੰਦੂ ਰੋਂਦਾ, ਰਬਾਬ ਤੂੰ ਲਵਾਉਣੇ ਸੀ। ਚੱਕੋ ਜੀ, ਮਾਹੀ ਨੇ ਤਾਂ ਸਾਰਾ ਹੱਥ ਭਰਵਾ ਲਿੱਤਾ ਆਪਦਾ। ਲਓ ਜੀ, ਇਹ ਲਓ, ਚੱਕੋ, ਆ ਚੱਕੋ। ਤੇ ਹੁਣ ਮਾਹੀ ਕਹਿੰਦੀ ਮੇਰੀ ਬਾਂਹ ਤੇ ਵੀ ਛੋਟਾ ਜਿਹਾ ਲਾ ਦੋ ਟਿੱਕਾ ਜਿਹਾ। ਕਿੰਨੇ ਸੋਹਣੇ ਆ ਦੇਖੋ, ਖੰਡਾ ਵੀ ਹੈਗਾ ਏ, ਮਤਲਬ ਬੇਰ ਵੀ ਰੱਖੇ ਸੀ ਮਾਤਾ ਨੇ ਥੋੜੇ ਜਿਹੇ। ਤੇ ਬਾਕੀ ਹੁਣ ਅਰਪਿਤ ਲਗਵਾਊਗਾ ਆਪਦੀ ਬਾਂਹ ਦੇ ਉੱਪਰ, ਪਤਾ ਨਹੀਂ ਕੀ ਲਗਵਾ ਰਿਹਾ ਵਾ।
ਅਰਪਿਤ ਮੈਨੂੰ
ਉਹ ਚੱਕੋ, ਬਾਅਦ ਚ ਲਗਵਾਇਆ
ਸੀ। ਹੋਰ ਅਰਪਿਤ ਕਹਿੰਦਾ ਨਾ ਮੈਨੂੰ ਇਹ ਮੱਚੀ ਜਾਂਦਾ, ਮੈਂ ਕਿਹਾ ਮੱਚਦਾ ਹੀ ਹੁੰਦਾ, ਕੋਈ ਨਹੀਂ ਮਾੜਾ ਮੋਟਾ ਹੁਣ ਇੰਨਾ ਤਾਂ ਵੈਸੇ ਹੀ ਹੁੰਦਾ ਹੀ ਆ।
ਇਹ ਮੱਚਦਾ ਕਿਉਂ ਹੁੰਦਾ? ਲਓ ਜੀ, ਹੁਣ ਆਪਾਂ ਘਰ ਨੂੰ ਵਾਪਸੀ ਕਰ ਲਿੱਤੀ ਸੀਗੀ। ਚੱਕੋ ਗੱਡੀ ਵਿੱਚ ਬੈਠ ਗਏ ਤੇ ਦੋਨੇ ਜਨਤਾ ਆਪਣੇ ਅੱਗੇ ਬੈਠੇ ਲੜਦੀਆਂ ਸੀ। ਲਓ ਜੀ, ਹੁਣ ਆਪਾਂ ਦੇਖ ਲਓ ਕੀ ਕੀ ਲੈ ਕੇ ਆਏ। ਦੀਦੀ ਨੇ ਇੱਕ ਟੱਬ ਲਿੱਤਾ ਤੇ ਚੁੰਦੂ ਮੰਮਾ ਕੋਲੇ ਆ, ਤੇ ਇੱਕ ਲਿੱਤਾ ਸੀ, ਲਿੱਤੀ ਬਾਲਟੀ ਲਿੱਤੀ।
ਕਮਲ ਆਪ ਹੀ ਦਿਖਾਈ ਜਾਂਦੀ ਸਾਰਾ ਸਮਾਨ।
ਹੋਰ।
ਲਓ ਆ ਗਏ ਆ ਘਰੇ।
ਹੁਣ ਘਰੇ ਆ ਗਿਆ।
ਅਰਪਿਤ ਗੱਡੀ ਲਵਾਉਂਦਾ ਪਿਆ ਏ। ਮਾਹੀ ਕਿੱਧਰ ਗਈ? ਜਾਣ ਦੋ, ਜਾਣ ਦੋ। ਚਲੋ ਜੀ, ਲਗਾ ਦੋ। ਕਿੱਥੇ ਬੈਠਾ ਏ ਤੂੰ? ਰਬਾਬ, ਤੂੰ ਕਿੱਥੇ ਬੈਠਾ ਏ? ਘਰੇ ਆ ਗਿਆ, ਅੱਖਾਂ 'ਚ ਪਾਣੀ ਹੈ।